ਬਹੁਤ ਮੋਹ ਪਿਆਰਾ, ਕਿਉਂਕਿ ਸਾਡੇ ਘਰੇ ਵੀ ਸੌ ਤੋਂ ਉੱਤੇ ਮੱਝਾਂ। ਤੇ ਕੋਸ਼ਿਸ਼ ਕਰੀਏ ਸੁੱਕਾ ਚਾਰਾ ਤੇ ਜਾਂ ਚਾਰ ਪਹੁੰਚਦਾ ਕਰੀਏ ਹਨਾ, ਕਿਉਂਕਿ ਮੈਨੂੰ ਵੀ ਪਤਾ ਯਾਰ ਵੀਰੇ ਹੁਣ ਤਾਂ ਬਹੁਤ ਜ਼ਿਆਦਾ ਲੋਕ ਚੱਲ ਗਏ ਆ। ਆਪਾਂ ਇਹ ਸਾਰਾ ਕੁਝ ਦਸ ਦਿਨਾਂ ਨੂੰ ਭੇਜਾਂਗੇ ਤੇ ਨਾਲੇ ਦੋਵੇਂ ਟਰੈਕਟਰ ਭੇਜਣੇ, ਉਦੋਂ ਬਾਬਾ ਮਿਹਰ ਕਰੇ ਪਾਣੀ ਲੱਥ ਜੇ ਤੇ ਸੇਵਾ ਤੇ ਆਪਾਂ ਆਪਦੇ ਟਰੈਕਟਰ ਚਲਾਵਾਂਗੇ, ਕਿਰਾਏ ਕਰੂਏ ਆਪਣੇ ਆਪਦੇ ਹੈਗੇ ਚਾਰ ਕਰਕੇ। ਜ਼ੁਕਾਮ ਹੋਇਆ ਨਾ ਤੈਨੂੰ ਛੁੱਟੀਆਂ 'ਚ ਜ਼ੁਕਾਮ ਹੋ ਗਿਆ ਆ, ਹੁਣ ਤੂੰ ਠੀਕ ਹੋਣਾ ਤੇ ਵੇਖ ਤੇ ਸਕੂਲੇ ਜਾਣਾ ਪੈਣਾ।
ਫਿਰ ਕਿਉਂ?
ਆ ਕੌਣ ਆ? ਹੁਣ ਕਿੱਥੇ ਚੱਲੀ ਆ?
ਗੁਰਦੁਆਰੇ।
ਕਾਹਤੋਂ?
ਮੱਥਾ ਟੇਕਣ।
ਕਾਹਦੇ ਲਈ ਚੱਲੀ ਗੁਰ ਮੱਥਾ ਟੇਕਣ?
ਕਿ ਜਿਹੜਾ ਮੀਂਹ ਆ ਇਹ ਰੁਕ ਜੇ।
ਬਹੁਤੀ ਜ਼ਿਆਦਾ ਚਲਾਕੀ ਨਾ ਕਰਿਆ ਕਰ, ਮੈਨੂੰ ਇਹ ਚਲਾਕੀਆਂ ਪਸੰਦ ਨਹੀਂ।
ਗੱਡੀ ਲਪੇੜਨੀ ਆ।
ਓ ਕਿੱਡੀ ਫਿਕਰ ਤੁਹਾਨੂੰ ਗੱਡੀ ਦੀ, ਊ ਲਾ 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 ਲਾ।
ਤੇ ਆਹੋ।
ਤੁਸੀਂ ਜਾ ਰਹੇ ਹੋ? ਗੁਰੂ ਘਰ ਜਾ ਰਹੇ ਹੋ?
ਜਾ ਰਹੇ ਆ।
ਜਰੂਰ ਸੁੱਖਣਾ ਇਹ ਮੰਗਣੀ ਆ ਕਿ ਮੀਂਹ ਬੰਦ ਹੋ ਜਾਣ ਤੇ ਲੋਕਾਂ ਨੂੰ ਰਾਹਤ ਮਿਲੇ ਗੁਰੂ ਘਰੇ, ਇਹੋ ਹੀ ਅਰਦਾਸ ਕਰਨੀ। ਹੁਣ ਆਪਦੇ ਲਈ ਕੁਝ ਨਹੀਂ ਮੰਗਣਾ ਤੁਸੀਂ।
ਕਰਨੀ।
ਫਲਾਈਂਗ ਕਿਸ, ਫਲਾਈਂਗ ਕਿਸ ਕਰੋ। ਵੀ ਇਹ ਕਿੱਦਾਂ ਵਿਗੜੀ ਬੀਬੀ ਇਹ ਸਾਡੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂ ਮਹਾ ਅੱਜ ਮੈਂ ਰੱਬ ਮਿਹਰਬਾਨ ਹੋਇਆ ਈ, ਧੁੱਪ ਕੱਢੀ ਇਹਦੇ ਕੰਮ ਚੱਲਣ ਡਿਆ, ਇਹਦੇ ਛਿੱਕਾਂ ਨਹੀਂ ਮਾਰਨੀਆਂ ਕਿ ਨਹੀਂ? ਕੰਧਾਂ ਦੇ ਉੱਤੇ ਤੌੜੇ ਪਾਪਾ ਜਾਂਦੇ ਵਿਚਾਰੇ, ਕਹਿੰਦੇ ਰਾਤ ਨੂੰ ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆਈਏ ਕਦੋਂ ਨਹੀਂ। ਆਹੋ। ਖਰਾਬ ਹੋ ਗਈਆਂ ਮੀਂਹ ਨਾਲ। ਜਾਓ ਕਰਨੇ ਹਾਲ। ਨਹੀਂ, ਵਧੀਆ ਗੱਲ ਚਾਹੀਦਾ, ਚਲੋ ਨਹੀਂ, ਸਹੀ ਹੈ, ਸਹੀ ਹੈ, ਉਹਨਾਂ ਕੁ ਕਰਨਾ ਚਾਹੀਦਾ। ਤੇ ਅੱਜ ਚਗਾਠਾ ਵਾਲਾ ਵੀਰ ਆਇਆ ਤੇ ਉਹਨੂੰ ਮਿਲ ਲਿਓ।
ਤੇ ਮਾਤਾ ਉੱਥੇ ਸਿੱਧੀ ਬਹਿ ਨਹੀਂ ਸਕਦੀ ਗੱਡੀ, ਤੂੰ ਉੱਥੋਂ ਕਿੱਕੜ ਚ ਤੇਰੇ ਕਿਤੇ ਪੈਰ ਖਰਾਬ ਹੁੰਦੇ ਆ। ਬਹੁਤੀ ਜ਼ਿਆਦਾ ਚਲਾਕੀ ਨਾ ਕਰਿਆ ਕਰ, ਮੈਨੂੰ ਇਹ ਚਲਾਕੀਆਂ ਪਸੰਦ ਨਹੀਂ।
ਗੱਡੀ ਲਪੇੜਨੀ ਆ।
ਓ ਕਿੱਡੀ ਫਿਕਰ ਤੁਹਾਨੂੰ ਗੱਡੀ ਦੀ, ਊ ਲਾ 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 ਲਾ। ਚਲੋ ਭੈਣ ਜੀ, ਚਲੋ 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 ਚਲੋ। ਆ ਜਾਂਦੀ ਆ, ਆਓ ਜਾਂਦੀ ਭੈਣ। ਆਓ ਵੇਖ ਸੀਟ ਕਿੰਨੀ ਗਾਂਹ ਕਰਕੇ ਬੈਠੀ ਬੀਬਾ। ਆਏ ਓਏ ਚੱਲੀਆਂ ਜੀ ਤੁਸੀਂ? ਤੁਸੀਂ ਜਾ ਰਹੇ ਹੋ?
ਛੱਡ ਦੇ।
ਤੁਸੀਂ ਜਾ ਰਹੇ ਹੋ?
ਆਹੋ।
ਗੁਰੂ ਘਰ ਜਾ ਰਹੇ ਹੋ?
ਜਾ ਰਹੇ ਆ।
ਜਰੂਰ ਸੁੱਖਣਾ ਇਹ ਮੰਗਣੀ ਆ ਕਿ ਮੀਂਹ ਬੰਦ ਹੋ ਜਾਣ ਤੇ ਲੋਕਾਂ ਨੂੰ ਰਾਹਤ ਮਿਲੇ ਗੁਰੂ ਘਰੇ, ਇਹੋ ਹੀ ਅਰਦਾਸ ਕਰਨੀ। ਹੁਣ ਆਪਦੇ ਲਈ ਕੁਝ ਨਹੀਂ ਮੰਗਣਾ ਤੁਸੀਂ।
ਕਰਨੀ, ਆਪਦੇ ਲਈ ਨਹੀਂ ਮੰਗਣਾ, ਲੋਕਾਂ
ਬਸ ਲੋਕਾਂ ਲਈ ਮੰਗਣਾ। ਵੈਰੀ ਗੁੱਡ, ਲਵ you ਅੰਨੇ ਬਾਪੂ ਕੀ।
ਛੱਡ ਦੇ।
ਫਲਾਈਂਗ ਕਿਸ ਕਰੋ ਮੁਝੇ, ਫਲਾਈਂਗ ਕਿਸ, ਫਲਾਈਂਗ ਕਿਸ ਕਰੋ। ਵੀ ਇਹ ਕਿੱਦਾਂ ਵਿਗੜੀ ਬੀਬੀ ਐ। ਤੈਨੂੰ ਜ਼ੁਕਾਮ ਹੋਇਆ ਨਾ, ਤੈਨੂੰ ਛੁੱਟੀਆਂ 'ਚ ਜ਼ੁਕਾਮ ਹੋ ਗਿਆ ਆ, ਹੁਣ ਤੂੰ ਠੀਕ ਹੋਣਾ ਤੇ ਵੇਖ ਤੇ ਸਕੂਲੇ ਜਾਣਾ ਪੈਣਾ।
ਫਿਰ ਕਿਉਂ?
ਆ ਕੌਣ ਆ?
ਇਹਦਾ ਨਾਂ ਕੀ? ਤੇਰੀ ਭੈਣ ਦਾ ਨਾਂ ਕੀ ਆ?
ਏਕਮ।
ਤੇ ਤੇਰੀ ਵੱਡੀ ਭੈਣ ਦਾ ਨਾਂ ਕੀ ਆ?
ਹਾਂਜੀ।
ਤੇਰੇ ਵੱਡੇ ਭਰਾ ਦਾ ਨਾਂ ਕੀ ਆ?
ਜੂਈ।
ਤੇਰੀ ਮੰਮੀ ਦਾ ਨਾਂ ਕੀ ਆ?
ਮੰਦੀ।
ਓ ਨਾਂ ਲੈ ਦਾ ਆਪਦੀ ਮੰਮੀ ਦਾ। ਹਾਏ ਓ ਹੁਣ ਕਿੱਥੇ ਚੱਲੀ ਆ?
ਨਾ ਵੀ ਪੁੱਛਣ ਨਾ ਵੀ। ਗੁਰਦੁਆਰੇ ਮੱਥਾ ਟੇਕਣ।
ਕਾਹਤੋਂ? ਕਾਹਦੇ ਲਈ ਚੱਲੀ ਗੁਰ ਮੱਥਾ ਟੇਕਣ?
ਕਿ ਜਿਹੜਾ ਮੀਂਹ ਆ ਇਹ ਰੁਕ ਜੇ ਤੇ ਜਿਹੜੇ ਹੜ੍ਹ ਹੋਣਾ ਉਹ ਵੀ ਰੁਕ ਜਾਣ ਤੇ ਲੋਕਾਂ ਦਾ ਭਲਾ ਹੋਵੇ।
ਆਹਾ, ਵਾਹ ਜੀ ਵਾਹ, ਇਹ ਤੈਨੂੰ ਕਿਹਨੇ ਸਿਖਾਇਆ?
ਪਤਾ ਹੀ ਆ, ਇਹ ਤਾਂ ਹੁਣ ਕਹਿਣਾ ਹੀ ਆ।
ਹਾਂ, ਇਹ ਤਾਂ ਵਾਕਈ ਤੈਨੂੰ ਪਤਾ ਹੀ ਆ, ਇਹ ਹਰ ਕਿਸੇ ਨੂੰ ਪਤਾ ਹੀ ਆ।
ਇਹ ਤੇ ਅਰਦਾਸ ਤਾਂ ਕਰਨੀ ਆ ਹੁਣ ਮਹਾਰਾਜ ਅੱਗੇ।
ਹੜ੍ਹ ਇੰਨੇ ਆਈ ਜਾਂਦੇ ਆ।
ਹੂੰ ਬੂਹਾ ਬੰਦ ਹੋ ਗਿਆ, ਆਵਾਜ਼ ਦੇ ਇੱਧਰ ਬੂਹਾ ਖੋਲਿਓ।
ਬੂਹਾ ਬੰਦ ਹੋ ਗਿਆ, ਆਵਾਜ਼ ਦੋ ਵੀ।
ਪੱਬੀ ਵੇਖ ਕਿੱਥੇ ਚੜ ਕੇ ਬੈਠੀ। ਰਾਹ 'ਚ ਹੀ ਰੁਕਣੀ, ਰਾਹ 'ਚ ਹੀ।
ਤੁਰ ਕੇ ਹੀ ਜਾਣਾ ਪੈਣਾ, ਤੁਰ ਕੇ ਹੀ ਜਾਣਾ ਪੈਣਾ, ਸ਼ਾਮ ਨੂੰ ਫਾਇਦਾ।
ਆਹ ਵੀ ਸਾਡੇ ਪਿੰਡ ਦਾ ਵੇਖ, ਬਗਤਾਂ ਫਿਰਦੀਆਂ ਨਾ ਵਿੱਚ। ਇਹ ਗਲ ਗਿਆ, ਪਾਣੀ ਨਹੀਂ ਲੱਥਾ ਸੀ, ਹੁਣ ਲੱਥਣ ਲੱਗਾ ਤੇ ਰਾਤ ਦਾ ਫੇਰ। ਬਰਗਰ ਰੈਡੀ ਆ। ਤੂੰ ਕੀ ਨੀਤ ਛੱਡੀ ਆ ਕਿਸੇ ਦਾ? ਲਓ ਜੀ, ਚੱਕ ਓਕੇ ਆ ਜੀ। ਇਹ ਕਿਹੜਾ ਬਰਗਰ ਤੁਹਾਡਾ? ਤੇ ਇੱਕੋ ਹੀ ਆ। ਓਏ ਆਹ ਮੁੰਡਾ ਕਹਿੰਦੇ ਆ ਦਿਲਜੀਤ ਦੋਸਾਂਝ ਵਰਗਾ, ਸੱਚੀ ਲੱਗਦਾ। ਮੈਂ ਇੱਕ ਦਿਨ ਸਨੈਪਚੈਟ ਤੇ ਬੜੀਆਂ ਕੁੜੀਆਂ ਦੇ ਮੈਸੇਜ, ਕਹਿੰਦੀ ਜਮਾਂ ਹੀ ਦਿਲਜੀਤ ਦੋਸਾਂਝ ਵਰਗੇ ਲੱਗਦੇ ਨੇ। ਮੈਂ ਕਿਹਾ ਹਾਂਜੀ ਲੱਗਦੇ ਨੇ ਵੀਰ ਜੀ। ਸੋ ਵੀਰ ਜੀ ਦੀ ਆਈਡੀ ਮੈਂ ਪਾਈ ਹੋਈ ਹੈ, ਵੀਰ ਜੀ ਨੂੰ ਫੋਲੋ ਕਰੋ ਤੇ ਜਦੋਂ ਕਿਤੇ ਮੋਗੇ ਆਊਟਲੈਟ 'ਚ ਆਓ, ਸ਼ਾਹ ਹੁਣੀ ਮੈਨੇਜਰ ਨੇ ਇੱਥੇ ਮੇਨ ਮੋਚੀ ਦੇ ਸਟੋਰ ਦੇ ਵਿੱਚ, ਤੇ ਤੁਹਾਨੂੰ ਡਿਸਕਾਊਂਟ ਵੀ ਪ੍ਰੋਵਾਈਡ ਕਰਾਇਆ ਜਾਊ, ਠੀਕ ਹੈ ਨਾ ਜੀ? ਆਹ ਬੱਲੇ ਆ ਜਿਹੜੇ ਪੰਪ ਦੇ ਦੇਣ ਆਏ ਓਏ। ਸਪਾਂਸਰ ਹੋਈ ਮੋਚੀ ਵੱਲੋਂ ਚਾਹ ਆ, thank you ਭਾਜੀ ਤੁਹਾਡਾ। ਤੇ ਇਹ ਪੰਨੂ ਲੁਕਦਾ ਹੋਇਆ, ਇਹ ਭਾ ਦੂਜਾ ਭਾ ਪਰਾਂ ਨੂੰ ਜਾਂਦਾ ਆ। ਇਹ ਮੱਥੇ ਤੇ ਐਨਕਾਂ ਵਾਲਾ ਵੀਰ ਮੂੰਹ ਲੁਕਾਉਂਦਾ ਆ, ਤੁਹਾਨੂੰ ਪਤਾ ਹੀ ਆ। ਮੱਥਾ ਥੋੜਾ ਜਿਹਾ ਨਿੱਕਾ ਵੀਰ ਦਾ ਤੇ ਐਨਕਾਂ ਲਾਈਆਂ ਹੋਈਆਂ ਵੀਰ ਨੇ। ਹੁਣ ਇਹਨੇ ਕਹਿਣਾ ਇਹ ਸਟੋਰੀ ਨਾ ਪਾਈ ਪੈਣੀ। ਤੇ ਆਹ ਤੁਹਾਡਾ ਦਾਸ ਜਿਹਦਾ ਹੱਥ ਕਾਲਾ, ਚੈੱਕ ਕਰ ਸਕਦੇ ਆ ਤੁਸੀਂ, ਕਰਮਾਂ ਵਾਲਾ। ਤੇ ਹੱਸਦੇ ਹੋਏ ਨਾ, ਉਹ ਵੀਰ ਵੀ ਮੇਰੇ ਤੋਂ ਥੋੜਾ ਜਿਹਾ ਕਾਲਾ ਆ, ਥੋੜਾ ਜਿਹਾ ਵਾਹਵਾ ਹੀ ਫਰਕ ਆ। ਇਹ ਆਪਣਾ ਆ ਗਿਆ ਜੀ ਗੁਰਵਿੰਦਰ, ਇਹਨਾਂ ਨੂੰ ਬਾਸ਼ਨਾ ਆ ਜੇ ਤੇ ਇਹ ਨਾ ਨਾਉਣ ਹੋ ਹੀ ਨਹੀਂ ਸਕਦਾ। ਉਹ ਆਉਂਦਾ ਹੀ, ਉਹ ਆਉਂਦਾ ਹੀ, ਉਹ ਆਉਂਦਾ ਹੀ, ਉਹ ਆਉਂਦਾ ਹੀ। ਚੱਕ ਦੇ ਗਰੀਬੀ ਫੇਰੇ ਦੀ। ਆ ਮੀਂਹ ਇੰਨਾ ਜ਼ਿਆਦਾ ਪੈ ਗਿਆ, ਮੈਂ ਤੁਹਾਨੂੰ ਹਿਸਾਬ ਮੋਟਾ ਮੋਟਾ ਲਵਾ ਦਿੰਦਾ। ਅਬ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਬੰਦੇ ਨੂੰ ਕਿ ਹੁਣ ਮੀਂਹ ਨਾ ਪਵੇ, ਠੀਕ ਆ ਨਾ? ਮਤਲਬ ਆ ਤਿੰਨ ਫੁੱਟ ਪਾਣੀ ਆ ਟੋਏ 'ਚ ਖੜ ਗਿਆ, ਮਤਲਬ ਤੁਸੀਂ ਆਪ ਹੀ ਹਿਸਾਬ ਲਾ ਲਓ ਪੈਲੀਆਂ 'ਚ ਕਿੰਨਾ ਖੜ ਗਿਆ ਹੋਣਾ ਆ। ਤੇ ਬਾਕੀ ਯਾਰ ਬੰਦੇ ਨੂੰ ਕਿਤੇ ਨਾ ਕਿਤੇ ਤਾਂ ਮਦਦ ਮਿਲ ਹੀ ਜਾਂਦੀ ਆ। ਤੇ ਆਪਾਂ ਮਤਲਬ ਸਾਗਰਾਂ ਨਾਲ ਬਹੁਤ ਮੋਹ ਪਿਆਰ ਆ, ਕਿਉਂਕਿ ਸਾਡੇ ਘਰੇ ਵੀ ਸੌ ਤੋਂ ਉੱਤੇ ਮੱਝਾਂ। ਤੇ ਕੋਸ਼ਿਸ਼ ਕਰੀਏ ਸੁੱਕਾ ਚਾਰਾ ਤੇ ਜਾਂ ਚਾਰ ਪਹੁੰਚਦਾ ਕਰੀਏ ਹਨਾ, ਕਿਉਂਕਿ ਉਹਨਾਂ ਦਾ ਔਖਾ ਹੋ ਜਾਣਾ ਆ। ਤੇ ਮੈਂ ਤਾਂ ਕਹਿੰਦਾ ਕਿ ਸਭ ਤੋਂ ਜ਼ਿਆਦਾ ਤੂੜੀ ਪਹੁੰਚਦੀ ਕਰੇ ਹਨਾ ਬੰਦਾ, ਇੱਕ ਤਾਂ ਸੌਖੀ ਚੱਕ ਕੇ ਲਿਜਾਣੀ ਇੱਕ ਥਾਂ ਤੋਂ ਦੂਜੀ ਥਾਂ ਤੇ।
ਤੇ ਫਿਰ ਵੀ ਕਿਤੇ ਨਾ ਕਿਤੇ ਚਲੋ ਇਹਦੇ ਨਾਲ ਢਿੱਡ ਤਾਂ ਨਹੀਂ ਹੈ ਨਾ, ਮਤਲਬ ਢਿੱਡ ਹੀ ਭਰਦਾ ਆ, ਬਾਕੀ ਤਾਕਤ ਤਾਂ ਕੋਈ ਨਹੀਂ। ਚਲੋ ਦਾਣਾ ਦੂਣਾ ਮਿਲ ਕੇ ਕੋਈ ਪਾ ਸਕੇ ਤੇ ਮੇਰੇ ਵੀਰਾਂ ਭਰਾਵਾਂ ਨੂੰ ਇਹ ਗੁਜ਼ਾਰਿਸ਼ ਆ, ਤੂੜੀ ਰਜਾਈਏ ਇਹ ਯਾਰ। ਅਸੀਂ ਤਾਂ ਆਪ ਚਲੋ ਆ ਮੀਂਹ ਰੁਕਦਾ, ਸਾਡੇ ਬੰਦੇ ਆਉਂਦੇ ਆ ਤੇ ਅਸੀਂ ਦੋ ਟਰਾਲੀਆਂ ਭਰਾਉਣੇ ਆ। ਤੇ ਮੈਨੂੰ ਮੈਸੇਜ ਦੇ ਹਿਸਾਬ ਨਾਲ ਬਹੁਤ ਆਉਂਦੇ ਆ ਕਿ ਕਿੱਥੇ ਕਿੱਥੇ ਲੋੜ ਆ, ਉੱਥੇ ਆਪਾਂ ਤੂੜੀ ਪਹੁੰਚਦੀ ਕਰੀਏ। ਜੇ ਵੀਰਾਂ ਭਰਾਵਾਂ ਕਿਸੇ ਕੋਲ ਚਾਰ ਜ਼ਿਆਦਾ ਤੇ ਚਾਰ ਪਹੁੰਚਦਾ ਕਰੋ। ਜਿਹੜਾ ਪੈਕਿੰਗ ਵਾਲਾ ਚਾਰ ਆ ਉਹ ਵਧੀਆ ਆ, ਉਹਦੀ ਲਾਈਫ ਜ਼ਿਆਦਾ ਹੁੰਦੀ ਆ। ਮਤਲਬ ਇਹ ਤਾਂ ਤਿੰਨ ਦਿਨ ਦੇ ਵਿੱਚ ਖਰਾਬ ਹੋਣ ਲੱਗ ਪੈਂਦਾ, ਦੂਜੇ ਤੀਜੇ ਦਿਨ। ਕਿਸੇ ਵੀਰ ਭਰਾ ਨੂੰ ਬੇਨਤੀ ਆ, ਹੜ੍ਹਾਂ ਪੀੜਤਾਂ ਵਾਲੇ ਇਲਾਕੇ 'ਚ ਇਹ ਜਿਹੜਾ ਖੁੱਲਾ ਚਾਰ ਆਵੇ ਉਹਨੂੰ ਦੋ ਤੋਂ ਤਿੰਨ ਦਿਨ ਤੋਂ ਵੱਧ ਨਾ ਰੱਖਿਓ, ਕਿਉਂਕਿ ਉਹਦੇ ਨਾਲ ਡੰਗਰ ਤੁਹਾਡੇ ਬਿਮਾਰ ਹੋ ਜਾਣਗੇ ਤੇ ਉੱਤੋਂ ਪਾਣੀ ਕਰਕੇ ਜ਼ਿਆਦਾ ਬਿਮਾਰੀ ਫੈਲਣ ਦੇ ਕਾਰਨ। ਤੇ ਇਹ ਤਾਂ ਦੋ ਤਿੰਨ ਦਿਨ ਦੇ ਵਿੱਚ ਯੂਜ਼ ਹੋ ਜੇ ਤਾਂ ਵਧੀਆ ਆ। ਜਿਹੜੇ ਜਿਹੜੇ ਪੈਕਿੰਗ ਵਾਲਾ ਉਹਨੂੰ ਤੁਸੀਂ ਸਾਂਭ ਕੇ ਰੱਖਿਓ, ਕਿਉਂਕਿ ਕਈ ਵੀਰ ਆਪਦੇ ਟੋਇਆਂ 'ਚੋਂ ਪੱਟ ਕੇ ਲੈ ਕੇ ਜਾਂਦੇ ਨਾ ਸੇਵਾ ਲਈ, ਉਹ ਵੀ ਮਤਲਬ ਦੋ ਤਿੰਨ ਦਿਨ ਜੇ ਖੜੀ ਰਹੂਗੀ ਟਰਾਲੀ ਉਹ ਵੀ ਖਰਾਬ ਹੀ ਆ, ਕਿਉਂਕਿ ਇਹ 'ਚ ਫੰਗ ਪੈਂਦੀ, ਉੱਲੀ ਬਣਨ ਲੱਗ ਪੈਂਦੀ ਤੇ ਫਿਰ ਉਹਦੇ ਨਾਲ ਡੰਗਰ ਬਿਮਾਰ ਜ਼ਿਆਦਾ ਹੁੰਦੇ ਆ। ਤੇ ਬੇਨਤੀ ਇਹੀ ਆ, ਕੋਸ਼ਿਸ਼ ਕਰਿਓ ਤੂੜੀ ਤਾੜੀ ਦਾ ਹੱਲ ਹੋ ਜਾਵੇ, ਕਿਉਂਕਿ ਤੂੜੀ ਐਰਕੀ ਆਪਣੇ ਮੰਦੀ ਆ ਤੇ ਉਹਦੇ ਵਿੱਚ ਹਰ ਕੋਈ ਮਦਦ ਕਰ ਸਕਦਾ। ਬਾਕੀ ਚਾਰ ਵੀ ਤੁਹਾਨੂੰ ਪਤਾ ਆ, ਦਾਨ ਪੁੰਨ ਕਰਨ ਵਾਲੇ ਦੀ ਕਮੀ ਨਹੀਂ ਪੰਜਾਬ ਦੇ ਵਿੱਚ, ਤੇ ਖਿੱਚ ਕੇ ਰੱਖਾਂ ਕੰਮ। ਬਾਕੀ ਰੱਬ ਅੱਗੇ ਅਰਦਾਸ ਇਹ ਜੀ ਵੀਰੇ, ਮੈਨੂੰ ਵੀ ਪਤਾ ਯਾਰ ਵੀਰੇ ਹੁਣ ਤਾਂ ਬਹੁਤ ਜ਼ਿਆਦਾ ਲੋਕ ਚੱਲ ਗਏ ਆ। ਆਪਾਂ ਇਹ ਸਾਰਾ ਕੁਝ ਦਸ ਦਿਨਾਂ ਨੂੰ ਭੇਜਾਂਗੇ ਤੇ ਨਾਲੇ ਦੋਵੇਂ ਟਰੈਕਟਰ ਭੇਜਣੇ, ਉਦੋਂ ਬਾਬਾ ਮਿਹਰ ਕਰੇ ਪਾਣੀ ਲੱਥ ਜੇ ਤੇ ਸੇਵਾ ਤੇ ਆਪਾਂ ਆਪਦੇ ਟਰੈਕਟਰ ਚਲਾਵਾਂਗੇ, ਕਿਰਾਏ ਕਰੂਏ ਆਪਣੇ ਆਪਦੇ ਹੈਗੇ ਚਾਰ ਕਰਕੇ ਤੇ ਉਦੋਂ ਚਲਾਵਾਂਗੇ ਸਾਰਾ ਸਿਸਟਮ, ਕਿਉਂਕਿ ਹੁਣ ਤਾਂ ਬਹੁਤ ਚੱਲ ਗਏ ਯਾਰ, ਕਿਉਂਕਿ ਹੁਣ ਵੀ ਸਾਂਭਿਆ ਨਹੀਂ ਜਾਣਾ। ਤੇ ਚਲੋ ਅੱਜ ਤੋਂ ਦਸਾਂ ਦਿਨਾਂ ਨੂੰ ਆਪਾਂ ਤਾਂ ਇਹ ਤਿਆਰੀ ਰੱਖੀ ਹੋਈ ਆ, ਦਸਾਂ ਦਿਨਾਂ ਨੂੰ ਮੈਨੂੰ ਕਾਫੀ ਮੈਸੇਜ ਆ ਗਏ ਇਹ ਚੀਜ਼ ਤੇ। ਤੇ ਬਾਕੀ ਵੀ ਜਿੰਨੇ ਮੇਰੇ ਨੇੜੇ ਦੇ ਪਿੰਡਾਂ ਦੇ ਮੋਗੇ ਜ਼ਿਲ੍ਹੇ ਦੇ ਹੈਗੇ, ਮੇਰਾ ਧਰਮਕੋਟ ਜਿਨ੍ਹਾਂ ਨੂੰ ਪਤਾ ਹੀ ਹੈ ਨਾ, ਤੇ ਵੀਰ ਭਰਾ ਕੋਈ ਚੱਕਰ ਨਹੀਂ, ਇੱਕ ਦੂਜੇ ਨਾਲ ਸਹਿਯੋਗ ਕਰਿਓ, ਆਪਾਂ ਰਲ ਮਿਲ ਕੇ ਚੱਲਾਂਗੇ ਜ਼ਰੂਰ ਸਾਰੇ ਜਾਣੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।